ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਮੇਰੇ ਇਸ YouTube channel ਤੇ ਸਵਾਗਤ ਹੈ। ਤੇ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤਾਂ ਜੋ ਮੈਂ ਤੁਹਾਡੇ ਲਈ ਇੱਦਾਂ ਦੀਆਂ ਰੈਸਪੀਆਂ ਲਿਆਉਂਦੀ ਰਹਾਂ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਨਾਰੀਅਲ, ਪਿਆਜ਼, ਟਮਾਟਰ ਦੀ ਚਟਣੀ, ਜੋ ਖਾਣ ਵਿੱਚ ਬਹੁਤ ਸਵਾਦ ਹੁੰਦੀ ਹੈ। ਤੇ ਜਿਹਦੇ ਲਈ ਮੈਂ ਸਮਾਨ ਲਿਆ ਵਾ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਜਿਹਦੇ ਲਈ ਮੈਂ 4 ਟਮਾਟਰ ਲਏ ਨੇ, ਜਿਨ੍ਹਾਂ 'ਚੋਂ 2 ਬੜੇ ਸਾਈਜ਼ ਦੇ ਅਤੇ 2 ਛੋਟੇ ਲਏ ਨੇਗੇ। 2 ਪਿਆਜ਼ ਲਏ ਨੇਗੇ, ਜਿਨ੍ਹਾਂ ਨੂੰ ਮੈਂ ਰਫਲੀ ਚੌਪ ਕਰ ਲਿਆ। ਅਤੇ 5 ਤੋਂ 6 ਮੈਂ ਸੁੱਕੀਆਂ ਲਾਲ ਮਿਰਚਾਂ ਲਈਆਂ ਨੇਗੀਆਂ। ਲਸਣ ਲਿਆ ਜਿਹਦੀਆਂ ਆਪਾਂ 4 ਕਲੀਆਂ ਪਾਵਾਂਗੇ। ਦਲੇ ਹੋਏ ਛੋਲਿਆਂ ਦੀ ਦਾਲ ਲਈ ਆ 1 ਚਮਚ ਅਤੇ ਨਾਰੀਅਲ ਦਾ ਬੁਰਾਦਾ ਲਿਆ, ਜੋ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦਾ, 2 ਬੜੇ ਚਮਚ ਲਏ ਨੇ। ਜੇ ਤੁਹਾਡੇ ਕੋਲ ਨਾਰੀਅਲ ਦਾ ਬੁਰਾਦਾ ਨਹੀਂ ਆ ਤਾਂ ਗੁੱਟ ਵੀ ਮਿਲ ਜਾਂਦਾ, ਗਿਰੀ ਮਿਲ ਜਾਂਦੀ ਹੈ, ਤੁਸੀਂ ਉਸ ਨੂੰ ਕੱਦੂਕਸ ਕਰਕੇ ਇਸ ਵਿੱਚ ਪਾ ਸਕਦੇ ਹੋ। ਅਤੇ ਤੜਕੇ ਲਈ ਮੈਂ ਸਰ੍ਹੋਂ ਦਾ ਤੇਲ ਲਿਆ। ਅਤੇ ਆਹ ਮੈਂ ਪੈਨ ਧਰਿਆ ਅਤੇ ਇਹਦੇ ਵਿੱਚ 2 ਬੜੇ ਚਮਚ ਸਰ੍ਹੋਂ ਦੇ ਤੇਲ ਦੇ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਅਤੇ ਫਿਰ ਇਹਦੇ ਵਿੱਚ ਰਾਈ, ਮੇਰੇ ਕੋਲ ਇਸ ਟਾਈਮ ਰਾਈ ਹੈ ਨਹੀਂ ਸੀ, ਤੁਸੀਂ ਇਹਦੇ ਵਿੱਚ ਰਾਈ ਪਾ ਸਕਦੇ ਹੋਗੇ। ਰਾਈ ਪਾਉਣ ਤੋਂ ਬਾਅਦ ਫਿਰ ਆਪਾਂ ਛੋਲਿਆਂ ਦੀ ਦਾਲ ਪਾਉਣੀ ਹੈਗੀ। ਮੈਂ ਹੁਣ ਇਹਦੇ ਵਿੱਚ ਦਲੇ ਹੋਏ ਛੋਲਿਆਂ ਦੀ ਦਾਲ ਪਾ ਦੂੰ। ਇਹ ਜਿਹੜੀ ਆਪਾਂ ਦਾਲ ਲੈਣੀ ਆ, ਉੱਦਾਂ ਹੀ ਲੈਣੀ ਹੈਗੀ, ਇਹਨੂੰ ਭਿਉਂ ਕੇ ਨਹੀਂ ਲੈਣਾ ਹੈਗਾ। ਇਹਨਾਂ ਨੂੰ 1-2 ਸਕਿੰਟ ਲਈ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਜੋ ਸੁੱਕੀਆਂ ਲਾਲ ਮਿਰਚਾਂ ਲਈਆਂ ਨੇ, ਉਹਨਾਂ ਨੂੰ ਪਾ ਦਾਂਗੇ। ਉਹਨਾਂ ਨੂੰ ਵੀ 1-2 ਸਕਿੰਟ ਲਈ ਭੁੰਨ ਲਾਂਗੇ। ਫਿਰ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ ਨੂੰ 3 ਤੋਂ 4 ਮਿੰਟ ਲਈ ਚੰਗੀ ਤਰ੍ਹਾਂ ਭੁੰਨਾਂਗੇ।
ਦੇਖੋ, ਪਿਆਜ਼ ਆਪਣਾ ਭੁੰਨ ਚੁੱਕਿਆ ਤੇ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ ਤੇ ਪਿਆਜ਼ ਨੂੰ ਹੋਰ ਭੁੰਨਾਂਗੇ ਥੋੜ੍ਹਾ ਜਿਹਾ, ਕਿਉਂਕਿ ਜੇ ਆਪਾਂ ਟਮਾਟਰ ਪਾਤਾ, ਟਮਾਟਰ ਪਾਉਣ ਤੋਂ ਬਾਅਦ ਆਪਣਾ ਪਿਆਜ਼ ਕਦੇ ਵੀ ਭੁੱਜਦਾ ਨਹੀਂ ਹੈਗਾ। ਇਸ ਕਰਕੇ ਤੁਸੀਂ ਪਿਆਜ਼ ਨੂੰ ਪਹਿਲਾਂ ਹੀ ਚੰਗੀ ਤਰ੍ਹਾਂ ਭੁੱਜ ਲੈਣਾ। ਆਹ ਦੇਖੋ, ਲਗਾਤਾਰ ਹਿਲਾਉਂਦੇ ਰਹਿਣਾ ਪਿਆਜ਼ ਨੂੰ।
ਕਰਕੇ
ਦੇਖੋ, ਆਪਣਾ ਪਿਆਜ਼ ਭੁੱਜ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਨੂੰ ਵੀ ਮੈਂ ਰਫਲੀ ਚੌਪ ਕੀਤਾ ਹੈ, ਕਿਉਂਕਿ ਬਾਅਦ ਵਿੱਚ ਆਪਾਂ ਨੇ ਇਸ ਨੂੰ ਪੀਸਣਾ ਹੀ ਹੈਗਾ। ਹੁਣ ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਕਿ ਟਮਾਟਰ ਆਪਣਾ ਪੂਰੀ ਤਰ੍ਹਾਂ ਮੈਸ਼ ਹੋਣ ਲੱਗ ਜਾਵੇ। ਆਹ ਦੇਖੋ, ਟਮਾਟਰ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਣਾ ਇਹਦੇ ਵਿੱਚ ਪਾ ਕੇ। ਉੱਪਰੋਂ ਆਪਾਂ ਹੁਣ ਇਹਨੂੰ ਢੱਕਣ ਦੇ ਨਾਲ ਢੱਕ ਦਾਂਗੇ। 4 ਤੋਂ 5 ਮਿੰਟਾਂ ਲਈ ਚੰਗੀ ਤਰ੍ਹਾਂ ਆਪਾਂ ਇਸ ਨੂੰ ਢੱਕ ਕੇ ਪਕਾਵਾਂਗੇ। 4 ਤੋਂ 5 ਮਿੰਟਾਂ ਬਾਅਦ ਦੇਖੋ, ਪਿਆਜ਼ ਤੇ ਟਮਾਟਰ ਆਪਣਾ ਭੁੰਨ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਜੋ ਆਪਾਂ ਨਾਰੀਅਲ ਦਾ ਬੁਰਾਦਾ ਲਿਆ ਉਹ ਪਾਵਾਂਗੇ, 2 ਬੜੇ ਚਮਚ। ਨਾਰੀਅਲ ਦੇ ਬੁਰਾਦੇ ਨਾਲ ਇਹ ਚਟਣੀ ਦੇ ਵਿੱਚ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਇਸ ਨੂੰ ਡੋਸੇ, ਪਰਾਂਠੇ, ਚਪਾਤੀ ਦੇ ਨਾਲ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਵਧੀਆ ਚਟਣੀ ਬਣਦੀ ਹੈ ਅਤੇ ਸਵਾਦ ਵਿੱਚ ਵੀ ਬਹੁਤ ਹੀ ਵਧੀਆ ਲੱਗਦੀ ਹੈ। ਹੁਣ ਆਪਾਂ 3-4 ਮਿੰਟ ਹੋਰ ਇਸ ਨੂੰ ਭੁੰਨਾਂਗੇ।
ਲਿਆਂਦੇ ਰਹੀਏ।
ਆਹ ਦੇਖੋ, ਟਮਾਟਰ ਚੰਗੀ ਤਰ੍ਹਾਂ ਗਲ ਗਿਆ ਤੇ ਹੁਣ ਆਪਾਂ ਇਸ ਨੂੰ ਇੱਕ ਵਾਰੀ ਮੈਸ਼ ਜਿਹਾ ਕਰ ਦਾਂਗੇ ਹੱਥ ਨਾਲ ਤੇ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਠੰਡਾ ਕਰਨਾ। ਠੰਡਾ ਕਰਕੇ ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸ ਲੈਣਾ। ਪੀਸ ਕੇ ਆਹ ਦੇਖੋ, ਮੈਂ ਇਹਨੂੰ ਪੀਸ ਲਿਆ।
ਆਹ ਦੇਖੋ, ਚਟਣੀ ਮੈਂ ਪੀਸ
ਤਾਂ ਪਲੀਜ਼ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਧੰਨਵਾਦ ਤੁਹਾਡਾ।
ਡੋਸਾ।